ਇੱਕ ਔਰਤ ਅਤੇ ਉਸਦੇ ਦੋ ਦੋ ਪਤੀ। ਬੇਸ਼ੱਕ ਅਜਿਹੀ ਗੱਲਬਾਤ ਇੱਕ ਚੰਗੇ ਸੱਭਿਅਕ ਸਮਾਜ ਦੇ ਵਿੱਚ ਵੇਖਣ ਸੁਣਨ ਦੇ ਵਿੱਚ ਬਹੁਤ ਹੀ ਅਜੀਬੋ-ਗਰੀਬ ਲੱਗਦੀ ਹੈ, ਪਰ ਇਹ ਮਾਮਲਾ ਬਿਲਕੁਲ ਸੱਚ ਹੈ। ਕਹਿੰਦੇ ਨੇ ਹਰ ਕਿਸੇ ਨੂੰ ਸੱਚਾ ਪਿਆਰ ਨਹੀਂ ਮਿਲਦਾ, ਉਹ ਖੁਸ਼ਕਿਸਮਤ ਲੋਕ ਨੇ ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਸੱਚਾ ਪਿਆਰ ਮਿਲਦਾ ਹੈ। ਉੱਤਰ ਪ੍ਰਦੇਸ਼ ਦੇ ਆਗਰਾ ਤੋਂ ਇਹੋ ਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਕਿਸੇ ਦੁਸ਼ਮਣ ਨਾਲ ਵੀ ਇੰਨਾ ਮਾੜਾ ਨਾ ਹੋਵੇ। ਇੱਥੇ ਅਸੀਂ ਗੱਲ ਕਰ ਰਹੇ ਹਾਂ ਇੱਕ ਅਜਿਹੀ ਔਰਤ ਦੀ, ਜਿਸ ਨੇ ਸਾਲ 2009 ਵਿੱਚ ਆਪਣੇ ਪਰਿਵਾਰ ਦੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਿਆ ਸੀ, ਪਰ ਉਹ ਨਹੀਂ ਜਾਣਦੀ ਸੀ ਕਿ ਜਿਸ ਬੰਦੇ ਨਾਲ ਉਸ ਨੇ 7 ਜਨਮ ਇਕੱਠੇ ਰਹਿਣ ਦਾ ਸੁਪਨਾ ਪਾਲਿਆ, ਉਹ ਉਸ ਨਾਲ ਜਾਨਵਰਾਂ ਤੋਂ ਵੀ ਭੈੜਾ ਸਲੂਕ ਕਰੇਗਾ। ਵਿਆਹ ਤੋਂ ਬਾਅਦ ਉਸਦੇ ਬੰਦੇ ਨੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਪਤੀ ਕਿਉਂਕਿ ਸ਼ਰਾਬ ਪੀਣ ਦਾ ਆਦੀ ਸੀ, ਉਹ ਦਿਨ ਰਾਤ ਸ਼ਰਾਬ ਦੇ ਨਸ਼ੇ ਵਿੱਚ ਰਹਿੰਦਾ ਸੀ। ਉਹ ਘਰ ਵਿੱਚ ਆਪਣੀ ਪਤਨੀ ਦੀ ਕੁੱਟਮਾਰ ਕਰਦਾ ਰਹਿੰਦਾ ਸੀ। ਜਦੋਂ ਔਰਤ ਨੇ ਇਸ ਬਾਰੇ ਆਪਣੇ ਸਹੁਰਿਆਂ ਨੂੰ ਦੱਸਿਆ ਕਿ ਉਹਨਾਂ ਨੇ ਉਸ ਨੂੰ ਕਿਹਾ ਕਿ ਉਹ ਆਪਣੇ ਪਤੀ ਨੂੰ ਕੁਝ ਸਮਾਂ ਸੁਧਰਨ ਵਾਸਤੇ ਦੇ ਦੇਵੇ, ਪਰ ਇਹੋ ਜਿਹਾ ਹੋਇਆ ਨਹੀਂ। ਪਤੀ ਨਸ਼ੇ ਦਾ ਆਦੀ ਸੀ, ਉਸ ਦਾ ਨਸ਼ਾ ਲਗਾਤਾਰ ਵੱਧਦਾ ਜਾ ਰਿਹਾ ਸੀ ਤੇ ਇਸ ਦੇ ਦੌਰਾਨ ਹੀ ਮਾਮਲਾ ਉਸ ਔਰਤ ਦੇ ਪੇਕੇ ਪਹੁੰਚ ਗਿਆ, ਜਿਸ ਕਾਰਨ ਦੋਵਾਂ ਪਰਿਵਾਰਾਂ ਵਿਚਾਲੇ ਪਹਿਲਾਂ ਝਗੜਾ ਹੋਇਆ ਤੇ ਫਿਰ ਸਮਝੌਤਾ ਹੋਇਆ। ਸਹੁਰਿਆਂ ਨੇ ਔਰਤ ਦਾ ਪਹਿਲੇ ਪਤੀ ਤੋਂ ਤਲਾਕ ਕਰਵਾ ਦਿੱਤਾ ਅਤੇ ਉਸ ਦਾ ਵਿਆਹ ਦਿਓਰ ਨਾਲ ਕਰਵਾ ਦਿੱਤਾ। ਔਰਤ ਨੂੰ ਲੱਗਾ ਸ਼ਾਇਦ ਹੁਣ ਉਸ ਦੀ ਜ਼ਿੰਦਗੀ ਸੁਧਰ ਜਾਵੇਗੀ, ਸਭ ਕੁਝ ਠੀਕ ਚੱਲ ਰਿਹਾ ਸੀ। ਔਰਤ ਆਪਣੇ ਨਵੇਂ ਪਤੀ ਨਾਲ ਖੁਸ਼ ਸੀ, ਦੋਵਾਂ ਦੇ 4 ਬੱਚੇ ਵੀ ਸਨ। ਪਰ ਇਸ ਦੌਰਾਨ ਔਰਤ ਦੇ ਸਹੁਰੇ ਦੀ ਮੌਤ ਹੋ ਜਾਂਦੀ ਹੈ। ਸਹੁਰੇ ਨੇ ਹੀ ਉਹਨਾਂ ਦਾ ਵਿਆਹ ਕਰਵਾਇਆ ਸੀ। ਨਵੇਂ ਪਤੀ ਨੇ ਵੀ ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਜਿਵੇਂ ਹੀ ਉਸ ਦਾ ਸਹੁਰਾ ਪੂਰਾ ਹੋਇਆ, ਉਸ ਨੇ ਵੀ ਔਰਤ ਨਾਲ ਉਸੇ ਤਰ੍ਹਾਂ ਦਾ ਸਲੂਕ ਕੀਤਾ ਜਿਵੇਂ ਉਸ ਦਾ ਪਹਿਲਾ ਬੰਦਾ ਕਰਦਾ ਸੀ। ਔਰਤ ਨੇ ਇਹ ਗੱਲ ਆਪਣੀ ਸੱਸ ਨੂੰ ਦੱਸ ਦਿੱਤੀ, ਪਰ ਇਸ ਵਾਰ ਉਸ ਦੇ ਸਹੁਰੇ ਘਰ ਵੀ ਕਿਸੇ ਨੇ ਉਸ ਦੀ ਇੱਕ ਨਹੀਂ ਸੁਣੀ। ਅਖੀਰ ਤੰਗ ਆ ਕੇ ਉਸ ਔਰਤ ਨੇ ਆਪਣੇ ਚਾਰੇ ਬੱਚਿਆਂ ਨਾਲ ਪੇਕੇ ਘਰ ਪਹੁੰਚਣਾ ਠੀਕ ਸਮਝਿਆ। ਸੋਚਿਆ ਕਿ ਉਸ ਦਾ ਬੰਦਾ ਸੁਧਰ ਜਾਵੇਗਾ ਤੇ ਉਸ ਨੂੰ ਲੈਣ ਆ ਜਾਵੇਗਾ, ਪਰ ਉਹ ਗਲਤ ਸੀ। ਨਾ ਤਾਂ ਉਸ ਦਾ ਬੰਦਾ ਆਇਆ ਤੇ ਨਾ ਹੀ ਉਸ ਨਾਲ ਉਸਨੇ ਗੱਲ ਕੀਤੀ। ਫਿਰ 7 ਜੁਲਾਈ ਨੂੰ ਕੀ ਹੁੰਦਾ ਕਿ ਔਰਤ ਖੁਦ ਆਪਣੇ ਸਹੁਰੇ ਘਰ ਪਹੁੰਚ ਜਾਂਦੀ ਹੈ, ਪਰ ਇੱਥੇ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਨਵਾਂ ਪਤੀ ਕਿਸੇ ਹੋਰ ਔਰਤ ਨਾਲ ਫਰਾਰ ਹੋ ਗਿਆ ਹੈ। ਇਹ ਸੁਣਦੇ ਹੀ ਔਰਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇੱਥੋਂ ਤੱਕ ਕਿ ਉਸ ਦੇ ਸਹੁਰੇ ਵਾਲੇ ਵੀ ਉਸ ਨੂੰ ਘਰ ਨਹੀਂ ਸਨ ਵੜਨ ਦੇ ਰਹੇ। ਔਰਤ ਆਪਣੇ 4 ਬੱਚਿਆਂ ਨਾਲ ਘਰ ਘਰ ਭਟਕਦੀ ਫਿਰ ਰਹੀ ਸੀ ਕਿ ਅਖੀਰ ਉਹ ਵਿਚਾਰੀ ਥਾਣੇ ਚਲੀ ਗਈ ਤੇ ਆਪਣੇ ਪਤੀ ਅਤੇ ਸਹੁਰੇ ਪਰਿਵਾਰ ਦੇ ਖਿਲਾਫ ਉਸਨੇ ਮਾਮਲਾ ਦਰਜ ਕਰਾਇਆ।
ਗੱਲ ਕਰੀ ਜਾਵੇ ਇਸ ਮਾਮਲੇ ਦੀ ਤਾਂ ਮਾਮਲਾ ਇਤਮਾਦੁਦੌਲਾ ਥਾਣਾ ਖੇਤਰ ਦਾ ਹੈ। ਹਰੀਪਰਵਤ ਇਲਾਕੇ ਦੀ ਰਹਿਣ ਵਾਲੀ ਇਸ ਔਰਤ ਦਾ ਵਿਆਹ ਸਾਲ 2009 ਵਿੱਚ ਨਗਲਾ ਛਿੱਡਾ ਵਾਸੀ ਪ੍ਰਕਾਸ਼ ਨਾਲ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਤੀ ਨਸ਼ੇ ਦਾ ਬੜਾ ਜ਼ਿਆਦਾ ਆਦੀ ਹੈ। ਉਸ ਨੂੰ ਸ਼ਰਾਬ ਪੀਣ ਦੀ ਬੁਰੀ ਆਦਤ ਸੀ। ਉਹ ਹਰ ਰੋਜ਼ ਆਪਣੀ ਨਵੀਂ ਵਹੁਟੀ ਨੂੰ ਕੁੱਟਦਾ ਮਾਰਦਾ ਸੀ। ਜਦੋਂ ਮਾਮਲਾ ਵਧਿਆ ਤਾਂ ਸਹੁਰੇ ਵਾਲਿਆਂ ਨੇ ਔਰਤ ਦਾ ਸਾਥ ਦਿੱਤਾ। ਪਹਿਲੇ ਪਤੀ ਤੋਂ ਤਲਾਕ ਹੋ ਗਿਆ। ਸੱਸ ਅਤੇ ਸਹੁਰੇ ਨੇ ਸਟੈਂਪ ਪੇਪਰ ਦੇ ਦਸਤਾਵੇਜ਼ ਆਪਣੇ ਕੋਲ ਰੱਖੇ ਹੋਏ ਸਨ। ਉਹਨਾਂ ਨੇ ਬਹੁਤ ਹੀ ਚਲਾਕੀ ਭਰਿਆ ਕਦਮ ਚੁੱਕਿਆ, ਜਿਸ ਦੇ ਤਹਿਤ ਉਸ ਦਾ ਤਲਾਕ ਤਾਂ ਹੋ ਗਿਆ ਸੀ, ਫਿਰ ਉਸ ਦਾ ਵਿਆਹ ਉਸ ਦੀ ਦਿਓਰ ਪਰਸ਼ੋਤਮ ਨਾਲ ਹੋਇਆ ਸੀ। ਔਰਤ ਨੇ ਅੱਗੇ ਦੱਸਿਆ ਕਿ ਦਿਓਰ ਤੋਂ ਪਤੀ ਪਰਸ਼ੋਤਮ ਉਸ ਨਾਲ ਬੜਾ ਪਿਆਰ ਨਾਲ ਪੇਸ਼ ਆਉਂਦਾ ਸੀ। ਦੋਵਾਂ ਦੇ ਚਾਰ ਜਵਾਕ ਵੀ ਹੋ ਗਏ, ਪਰ ਜਦੋਂ ਉਸ ਦੇ ਪਿਤਾ ਭਾਵ ਉਸ ਦੇ ਸਹੁਰੇ ਦੀ ਮੌਤ ਹੋਈ ਤਾਂ ਪਰਸ਼ੋਤਮ ਵੀ ਬਦਲਿਆ ਬਦਲਿਆ ਲੱਗਣ ਲੱਗਿਆ। ਉਹ ਆਪਣੇ ਪਹਿਲੇ ਪਤੀ ਵਾਂਗ ਹਰ ਰੋਜ਼ ਤੰਗ ਪਰੇਸ਼ਾਨੀ ਉਸ ਨੂੰ ਕਰਨ ਲੱਗ ਗਿਆ। ਉਸ ਨੇ ਔਰਤ ਨੂੰ ਦੱਸਿਆ ਕਿ ਉਹ ਫਸ ਗਿਆ, ਉਸ ਨੇ ਵਿਆਹ ਨਹੀਂ ਸੀ ਕਰਨਾ। ਉਹ ਅੱਗੋਂ ਕਹਿੰਦੀ ਸੀ ਕਿ ਮੈਂ ਆਪਣੇ ਪਿਤਾ ਦੇ ਕਹਿਣ ਤੇ ਤੇਰੇ ਨਾਲ ਵਿਆਹ ਕੀਤਾ ਸੀ, ਮੈਂ ਤੈਨੂੰ ਪਿਆਰ ਵੀ ਕਰਦੀ ਸੀ। ਖੈਰ, ਜਦੋਂ ਇਸ ਬਾਬਤ ਬੰਦੇ ਨਾਲ ਗੱਲ ਕੀਤੀ ਗਈ ਤਾਂ ਉਸ ਨੇ ਕਿਹਾ ਕਿ ਉਹ ਵੀ ਆਪਣੇ ਪਿਤਾ ਦੇ ਕਾਰਨ ਹੀ ਫਸਿਆ ਹੈ। ਉਹ ਉਸ ਦੇ ਨਾਲ ਵਿਆਹ ਵੀ ਨਹੀਂ ਸੀ ਕਰਨਾ ਚਾਹੁੰਦਾ, ਨਾ ਹੀ ਉਸ ਨੂੰ ਪਿਆਰ ਕਰਦਾ ਹੈ। ਔਰਤ ਨੇ ਅੱਗੇ ਆਖਿਆ ਕਿ ਮੇਰੇ ਪਤੀ ਦੇ ਅਜਿਹੇ ਸ਼ਬਦ ਸੁਣ ਕੇ ਮੈਨੂੰ ਇੰਜ ਲੱਗਾ ਜਿਵੇਂ ਮੇਰੀ ਦੁਨੀਆ ਹੀ ਤਬਾਹ ਹੋ ਗਈ ਹੋਵੇ। ਉਸ ਦੇ ਜ਼ੁਲਮ ਦਿਨੋਂ ਦਿਨ ਵਧਣ ਲੱਗੇ। ਕਈ ਵਾਰ ਉਸ ਨੇ ਮੇਰੇ ਤੇ ਬੱਚਿਆਂ ਸਣੇ ਖੂਹ 'ਚ ਛਾਲ ਮਾਰ ਕੇ ਮਰਨ ਦਾ ਦਬਾਅ ਵੀ ਬਣਾਇਆ। ਅੱਗੇ ਉਸ ਦੁਖੀ ਔਰਤ ਨੇ ਦੱਸਿਆ ਕਿ ਇਹ ਸਭ ਆਪਣੀ ਸੱਸ ਅਤੇ ਹੋਰ ਸਹੁਰਿਆਂ ਨੂੰ ਦੱਸਿਆ, ਪਰ ਇਸ ਵਾਰ ਉਸਨੇ ਵੀ ਸਾਥ ਨਹੀਂ ਦਿੱਤਾ। ਉਸ ਨੂੰ ਪੇਕੇ ਘਰ ਜਾ ਕੇ ਰਹਿਣ ਲਈ ਮਜਬੂਰ ਕਰ ਦਿੱਤਾ ਗਿਆ। ਇਸ ਦੌਰਾਨ ਉਸ ਦੇ ਸਹੁਰੇ ਘਰੋਂ ਕਿਸੇ ਨੇ ਮੇਰਾ ਕੋਈ ਪਤਾ ਵੀ ਨਹੀਂ ਲਿਆ। ਜਦੋਂ ਹੋਰ ਦਿਨ ਲੰਘੇ ਤਾਂ 7 ਜੁਲਾਈ ਨੂੰ ਆਪਣੇ ਸਹੁਰੇ ਘਰ ਪਹੁੰਚ ਗਈ, ਪਰ ਮੇਰੇ ਸਹੁਰਿਆਂ ਨੇ ਮੈਨੂੰ ਅੱਗੋਂ ਘਰ ਨਹੀਂ ਵੜਨ ਦਿੱਤਾ। ਨਾ ਮੈਂ ਪੇਕਿਆਂ ਦੀ ਰਹੀ, ਨਾ ਮੈਂ ਸਹੁਰਿਆਂ ਦੀ ਰਹੀ ਤੇ ਮੇਰੇ ਸਹੁਰਿਆਂ ਨੇ ਮੇਰੇ ਤੇ ਹਮਲਾ ਵੀ ਕੀਤਾ। ਮੈਨੂੰ ਕਿਹਾ ਗਿਆ ਕਿ ਤੁਹਾਡਾ ਖਸਮ ਕਿਸੇ ਹੋਰ ਔਰਤ ਨਾਲ ਫਰਾਰ ਹੋ ਗਿਆ ਹੈ। ਉਸ ਨੇ ਉਸ ਔਰਤ ਨਾਲ ਵਿਆਹ ਕਰ ਲਿਆ ਹੈ। ਮੈਨੂੰ ਝੂਠ ਬੋਲਿਆ ਗਿਆ। ਔਰਤ ਨੇ ਪੁਲਿਸ ਨੂੰ ਕਿਹਾ ਕਿ ਸਰ, ਮੇਰੀ ਮਦਦ ਕਰੋ, ਮੈਂ ਕਿੱਥੇ ਜਾਵਾਂ, ਮੇਰੇ ਚਾਰ ਛੋਟੇ ਬੱਚੇ ਨੇ। ਪਰ ਜਦੋਂ ਉਕਤ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਇਹ ਸੱਚ ਗੱਲ ਹੋਈ ਕਿ ਜਿਹੜਾ ਉਸ ਦਾ ਦੂਜਾ ਪਤੀ ਭਾਵ ਉਸ ਦਾ ਦਿਓਰ ਸੀ, ਉਹ ਕਿਸੇ ਹੋਰ ਜਨਾਨੀ ਨਾਲ ਸੱਚਮੁੱਚ ਫਰਾਰ ਹੋ ਗਿਆ ਸੀ। ਉਹਨਾਂ ਨੂੰ ਹੁਣ ਉਸ ਦੇ ਬੱਚਿਆਂ ਦਾ ਫਿਕਰ ਲੱਗ ਚੁੱਕਿਆ। ਉਸ ਨੂੰ ਪਾਲੇਗਾ ਕੌਣ, ਖਰਚ ਕੌਣ ਦੇਵੇਗਾ? ਪੀੜਤਾ ਦੀਆਂ ਗੱਲਾਂ ਸੁਣ ਕੇ ਹੁਣ ਮਾਮਲੇ ਦੀ ਤਹਿ ਤੱਕ ਜਾਣ ਤੋਂ ਪਹਿਲਾਂ ਪੁਲਿਸ ਵੀ ਹੈਰਾਨ ਪਰੇਸ਼ਾਨ ਹੈ ਕਿ ਆਖਿਰ ਕੀਤਾ ਜਾਵੇ ਤਾਂ ਕੀ ਕੀਤਾ ਜਾਵੇ। ਖੈਰ, ਪੁਲਿਸ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਚੁੱਕੀ ਹੈ। ਔਰਤ ਦੇ ਸਹੁਰੇ ਵਾਲਿਆਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਪੁਲਿਸ ਨੇ ਔਰਤ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਹੈ।